ਗੂਜਰੀ ਮਹੱਲਾ ਚੌਥਾ। ਜਿਨ ਸਤਿਗੁਰ ਪੁਰਖ ਜਿਨ ਹਰ ਪ੍ਰਭ ਪਾਇਆ,
ਜਿਨ੍ਹਾਂ ਨੂੰ ਭਾਈ ਸਤਿਗੁਰੂ ਪੂਰਨ ਗੁਰੂ ਨਾਨਕ ਸਾਹਿਬ ਜੀ ਦੁਆਰਾ ਹਰੀ ਪ੍ਰਭੂ ਅਕਾਲ ਪੁਰਖ ਨੂੰ ਪਾ ਲਿਆ ਹੈ, ਜਿਨ੍ਹਾਂ ਜਿਨ੍ਹਾਂ ਨੇ
ਮੋਕੋ ਕਰ ਉਪਦੇਸ਼ ਹਰ ਮੀਠ ਲਗਾਵੈ।
ਉਹ ਗੁਰਮਤਿ ਦੇ ਧਾਰਨ ਵਾਲੇ ਗੁਰੂ ਨਾਨਕ ਸਾਹਿਬ ਦੇ ਜੋ ਪਿਆਰੇ ਹਨ, ਗੁਰੂ ਅੰਗਦ ਸਾਹਿਬ ਦੇ ਪਿਆਰੇ ਹਨ, ਸਤਿਗੁਰੂ ਅਮਰਦਾਸ ਸਾਹਿਬ ਤੋਂ ਵਰੋਸਾਏ ਹੋਏ ਹਨ, ਉਹ ਸਾਨੂੰ ਭਾਈ ਉਪਦੇਸ਼ ਕਰੋ। ਸਾਨੂੰ ਹਰੀ ਦਾ ਨਾਮ ਮਿੱਠਾ ਲੱਗਿਆ ਵੇ, ਜਿਸ ਕਰਕੇ
ਮਨ ਤਨ ਸੀਤਲ ਸਭ ਹਰਿਆ ਹੋਆ।
ਸਤਿਗੁਰੂ ਦੀ ਕਿਰਪਾ ਕਰਕੇ ਸਾਡਾ ਮਨ ਵੀ ਤਨ ਵੀ ਸੀਤਲ, ਮਨ ਵੀ ਸੀਤਲ ਹੋ ਗਿਆ, ਤਨ ਵੀ ਹਰਾ ਭਰਾ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹੋ ਗਿਆ ਹੈ।
ਵੱਡ ਭਾਗੀ ਹਰ ਨਾਮ ਧਿਆਵੈ।
ਵੱਡਿਆਂ ਭਾਗਾਂ ਵਾਲੇ ਭਾਈ ਪਰਮੇਸ਼ਰ ਦੇ ਨਾਮ ਨੂੰ ਗੁਰਾਂ ਦੀ ਕਿਰਪਾ ਕਰਕੇ ਧਿਆਉਂਦੇ ਹਨ।
ਭਾਈ ਰੇ ਮੋਕੋ ਕੋਈ ਆਏ ਮਿਲੈ,
ਹੇ ਭਰਾਵੋ, ਸਾਡੇ ਭਾਈ ਹੋ ਤੁਸੀਂ, ਕੋਈ ਆ ਕੇ ਮਿਲਣਾ ਕਰੋ।
ਹਰ ਨਾਮ ਦ੍ਰਿੜਾਵੈ।
ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕੀਤਾ, ਜਿਵੇਂ ਸਾਡੇ ਹਿਰਦੇ 'ਚ ਵੀ ਦ੍ਰਿੜਾਉਣਾ ਕਰੋ।
ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ।
ਉਹ ਸਾਡੇ ਮਨ ਦੇ ਵੀ ਪਿਆਰੇ ਹੈ, ਤਨ ਦੇ ਵੀ ਪਿਆਰੇ ਹੈ, ਪ੍ਰਾਣਾਂ ਦੇ ਵੀ ਪਿਆਰੇ ਹੈ, ਮਨ ਤਨ ਸਭ ਉਹਨਾਂ ਨੂੰ ਭੇਟਾ ਕਰਦੇ ਆ।
ਮੇਰੇ ਹਰ ਪ੍ਰਭ ਕੀ ਹਰ ਕਥਾ ਸੁਨਾਵੈ।
ਜਿਹੜੇ ਮੇਰੇ ਹਰ ਹਰ ਪ੍ਰਭੂ ਦੀ ਹਰ ਵਕਤ ਕਥਾ ਨੂੰ ਸੁਣਾਉਣ ਪ੍ਰਾਪਤੀ ਦੀ ਨੂੰ।
ਰਹਾਉ ਧੀਰਜ ਧਰਮ ਗੁਰਮਤਿ ਹਰ ਪਾਇਆ।
ਗੁਰਮਤਿ ਦੁਆਰਾ ਇਕਾਂਤ ਦੇਸ਼ ਵਿੱਚ ਭੈ ਤੋਂ ਰਹਿਤ ਵਿਸ਼ੇ ਦੀ ਪ੍ਰਾਪਤੀ ਹੋਣੀ, ਫਿਰ ਮਨ ਧਰਮ 'ਚ ਪੱਕਾ ਰਹਿਣਾ, ਡੋਲਣਾ ਨਾ। ਐਸਾ ਜਿਹੜਾ ਧੀਰਜ ਹੈ, ਡੋਲਣਾ ਨਾ ਮਨ ਦਾ ਧੀਰਜ,
ਧੀਰਜ ਧਰਮ ਗੁਰਮਤਿ ਹਰ ਪਾਇਆ।
ਤੇ ਧਰਮ ਦੇ ਵਿੱਚ ਪੱਕੇ ਰਹਿਣਾ। ਜਿਵੇਂ ਭਾਈ ਤਾਰੂ ਸਿੰਘ ਨੇ ਕਿਹਾ, ਮੇਰੇ ਕੇਸਾਂ ਨੂੰ ਕਤਲ ਨਹੀਂ ਕੋਈ ਕਰ ਸਕੋਗੇ। ਭਾਈ ਤਾਰੂ ਸਿੰਘ ਦੇ ਕੇਸਾਂ ਨੂੰ ਜ਼ਾਲਮ ਕਤਲ ਨਹੀਂ ਕਰ ਸਕੇ, ਖੋਪੜਾ ਲਹਾ ਕੇ ਬਾਈ ਦਿਨ ਸਮਾਧੀ 'ਚ ਬੈਠੇ ਰਹੇ। ਉਹ ਸੂਬੇ ਨੂੰ ਆਪਣੇ ਜੋੜੇ ਦੇ ਅੱਗੇ ਲਾ ਕੇ ਲਗਾਏ ਪਰਲੋਕ ਵਿੱਚ। ਐਸੇ ਧਰਮ ਵਿੱਚ ਪੱਕੇ ਹੁੰਦੇ ਹਨ ਸਿੰਘ, ਜੋ ਬੋਲ ਕਰਦਾ ਮੇਰੇ ਕੇਸਾਂ ਨੂੰ ਕੋਈ ਨਹੀਂ ਕਤਲ ਕਰ ਸਕਿਆ, ਕੱਟ ਹੀ ਨਹੀਂ ਸਕਿਆ ਕੋਈ। ਅੱਜ ਸਿੱਖਾਂ ਦੇ ਮੁੰਡੇ
ਹਰ ਸਿਉ ਚਿਤ ਲਾਵੈ।
ਉਹ ਨਿਤਾ ਪ੍ਰਤੀ ਹਰੀ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੇ ਹੋਏ ਹੈ ਤੇ ਹਰੀ ਦੇ ਸਾਥ ਚਿੱਤ ਦੀ ਬਿਰਤੀ ਨੂੰ ਲਾਉਂਦੇ ਹਨ।
ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ,
ਇਹ ਅੰਮ੍ਰਿਤ ਅਮਰ ਕਰਨ ਵਾਲੇ ਬਚਨ ਹੈ ਸਤਿਗੁਰੂ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਹੈ ਜਿਹੜੀ।
ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ।
ਜਿਹੜਾ ਅੰਮ੍ਰਿਤ ਰੂਪ ਬਚਨਾਂ ਨੂੰ ਬੋਲੇਗਾ ਮੂੰਹੋਂ, ਉਹਦੇ ਮੂੰਹ 'ਚ ਵੀ ਅੰਮ੍ਰਿਤ ਆਨੰਦ ਦੇ ਪ੍ਰਾਪਤ ਹੋਵੇਗਾ, ਅੰਮ੍ਰਿਤ ਗਿਆਨ ਨੂੰ ਆਨੰਦ ਨੂੰ ਪਾਵੇਗਾ ਅਤੇ ਅੰਮ੍ਰਿਤ ਆਨੰਦ ਨੂੰ ਪ੍ਰਾਪਤ ਕਰੇਗਾ ਉਹ।
ਨਿਰਮਲ ਨਾਮ ਜਿਤ ਮੈਲ ਨਾ ਲਾਗੈ,
ਇਹ ਉੱਜਲ ਪਰਮੇਸ਼ਰ ਦਾ ਨਾਮ ਹੈ ਅਤੇ ਜਿਸ ਨੂੰ ਪਾਪਾਂ ਦੀ ਮੈਲ ਨਹੀਂ ਲੱਗਦੀ ਹੈ।
ਗੁਰਮਤਿ ਨਾਮ ਜਪੈ ਲਿਵ ਲਾਵੈ।
ਗੁਰਮਤਿ ਦੁਆਰਾ ਨਾਮ ਦਾ ਜਾਪ ਕਰੇ, ਬਿਰਤੀ ਨੂੰ ਜੋੜਨਾ ਕਰੇ ਉਸ ਰੂਪ ਵਿੱਚ।
ਨਾਮ ਪਦਾਰਥ ਜਿਨ ਨਰ ਨਹੀਂ ਪਾਇਆ,
ਜਿਨ੍ਹਾਂ ਪੁਰਖਾਂ ਨੇ ਨਾਮ ਰੂਪੀ ਪਦਾਰਥ ਨੂੰ ਨਹੀਂ ਪ੍ਰਾਪਤ ਕੀਤਾ ਹੈ,
ਸੇ ਭਾਗਹੀਣ ਮੋਏ ਮਰ ਜਾਵੈ।
ਉਹ ਤਾਂ ਭਾਗਾਂ ਤੋਂ ਹੀਣੇ ਮਰ ਗਏ, ਗੁਰੂ ਸਾਹਿਬ ਵੱਲੋਂ ਤਾਂ ਬੇਮੁਖ ਹੋ ਗਏ ਜਿਹੜੇ, ਤੇ ਮਰ ਕੇ ਜੂਨਾਂ 'ਚ ਹੀ ਜਾਣਗੇ, ਹੋਰ ਉਹਨਾਂ ਨੂੰ ਕੀ ਲਾਭ ਹੋਣਾ ਹੈ।
ਆਨੰਦ ਮੂਲ ਜਗ ਜੀਵਨ ਦਾਤਾ,
ਜੋ ਆਨੰਦ ਦਾ ਮੂਲ ਕਾਰਨ ਹੈ ਪਰਮੇਸ਼ਰ, ਸਾਰੇ ਜਗ ਦਾ ਜੀਵਨ ਰੂਪ ਹੈ, ਜ਼ਿੰਦਗੀ ਚੇਤਨ ਸੱਤਾ ਦੇਣ ਵਾਲਾ, ਸਾਰਿਆਂ ਨੂੰ ਰੋਜੀ ਦੇਣ ਵਾਲਾ ਦਾਤਾ ਹੈ।
ਸਭ ਜਨ ਕਉ ਆਨੰਦ ਕਰਹੁ ਹਰ ਧਿਆਵੈ।
ਸਾਰੇ ਜਨਾਂ ਦੇ ਤਾਂ ਹੀ ਆਨੰਦ ਪ੍ਰਾਪਤ ਆਪ ਕਰਦੇ ਹੋ ਮਹਾਰਾਜ, ਜੋ ਹਰੀ ਆਪ ਨੂੰ ਧਿਆਉਂਦੇ ਹਨ।
ਤੂੰ ਦਾਤਾ ਜੀ ਸਭ ਤੇਰੇ,
ਹੇ ਮਹਾਰਾਜ, ਤੂੰ ਦਾਤਾ, ਸਾਰਿਆਂ ਨੂੰ ਦਾਤ ਦੇਣ ਵਾਲਾ, ਸਾਰੇ ਜੀ ਜਨ ਤੇਰੇ ਹੀ ਹਨ, ਛੋਟੇ ਵੱਡੇ।
ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰੂ ਰਾਮਦਾਸ ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਬਖਸ਼ ਦਿੰਦੇ ਗੁਰਾਂ ਦੁਆਰਾ, ਉਹਨਾਂ ਦੇ ਸਾਰੇ ਗੁਨਾਹਾਂ ਨੂੰ ਬਖਸ਼ ਕਰਕੇ ਗੁਰਮਤਿ ਦੀ ਦਾਤ ਦੇ ਕੇ ਆਪਦੇ ਸਰੂਪ ਵਿੱਚ ਮੇਲ ਲੈਂਦੇ ਹੋ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੂਜਰੀ ਮਹੱਲਾ ਚੌਥਾ ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ।
ਇਹ ਸਾਧ ਸੰਗਤ ਜੀ, ਗੁਰੂ ਰਾਮਦਾਸ ਸਾਹਿਬ ਜੀ ਨੇ ਜਦੋਂ ਗੁਰਤਾ ਗੱਦੀ ਦਿੱਤੀ ਹੈ ਮਹਾਰਾਜ ਗੁਰੂ ਅਮਰਦਾਸ ਜੀ ਨੇ, ਸਤਿਗੁਰੂ ਅਮਰਦਾਸ ਸਾਹਿਬ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਇੱਕ ਕਮਰੇ 'ਚ ਹੀ ਬੈਠੇ ਰਿਹਾ ਕਰਨ, ਗੋਇੰਦਵਾਲ ਸਾਹਿਬ ਕਿਸੇ ਨਾਲ ਬੋਲਣ ਨਾ, ਇਹ ਚੁੱਪ ਕਰਕੇ ਸਮਾਧ ਵਿੱਚ ਬੈਠੇ ਰਹਿਣਾ। ਸਾਹਿਬਜ਼ਾਦਿਆਂ ਨੇ ਆ ਕੇ ਗੁਰੂ ਅਰਜਨ ਸਾਹਿਬ ਜੀ, ਹੋਰ ਸਾਹਿਬਜ਼ਾਦੇ ਮਹਾਦੇਵ ਆਦਿਕ, ਇਹਨਾਂ ਨੇ ਆ ਕੇ ਮਹਾਰਾਜ ਦੇ ਕੋਲੇ ਆਉਣਾ, ਕਿਸੇ ਬੱਚੇ ਨਾਲ ਬਚਨ ਨਾ ਕਰਦੇ, ਸਮਾਧ ਵਿੱਚ ਮਸਤ ਬੈਠੇ ਰਹਿੰਦੇ। ਉਸ ਵੇਲੇ ਭਾਈ ਬੁੱਢੇ ਸਾਹਿਬ ਜੀ ਨੇ ਸੰਗਤ ਦੇ ਵਿੱਚ ਵਿਚਾਰ ਚੱਲੀ ਕਿ ਗੁਰੂ ਰਾਮਦਾਸ ਸਾਹਿਬ ਨੂੰ ਗੁਰਿਆਈ ਕਿਸ ਵਾਸਤੇ ਦਿੱਤੀ ਹੈ, ਉਹ ਕਮਰੇ ਦੇ ਅੰਦਰ ਹੀ ਬੈਠੇ ਰਹਿੰਦੇ ਹੈ, ਬਾਹਰ ਦਰਸ਼ਨ ਨਹੀਂ ਦਿੰਦੇ। ਉਸ ਵਕਤ ਭਾਈ ਬੁੱਢੇ ਸਾਹਿਬ ਨੇ ਕਿਹਾ, ਭਾਈ ਮੋਹਰੀ ਜੀ ਪਹਿਲਾਂ ਚੱਲਣ ਤੇ ਫਿਰ ਮੈਂ ਵੀ ਨਾਲ ਚੱਲਾਂਗਾ, ਬੇਨਤੀ ਕਰਾਂਗਾ। ਭਾਈ ਮੋਹਰੀ ਜੀ ਆਏ ਅਤੇ ਭਾਈ ਬੁੱਢਾ ਸਾਹਿਬ ਜੀ ਆ ਕੇ, ਮਹਾਰਾਜ ਤੁਸੀਂ ਦਰਸ਼ਨ ਬਾਹਰ ਦਿਓ ਸੰਗਤ ਵਿੱਚ, ਇਹ ਅੰਦਰ ਹੀ ਬੈਠੇ ਰਹਿੰਦੇ ਹੋ, ਇਹ ਕੀ ਕਾਰਨ ਹੈ? ਆ ਸਾਹਿਬਜ਼ਾਦਿਆਂ ਨਾਲ ਵੀ ਪਿਆਰ ਨਹੀਂ ਕਰਦੇ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਦੀਵਾਨ 'ਚ ਆ ਕੇ ਦਰਸ਼ਨ ਦਿੱਤੇ ਸੰਗਤਾਂ ਨੂੰ, ਪਿਆਰਿਆਂ ਨਾਲ ਮਿਲ ਕੇ ਪ੍ਰੇਮ ਦੇ ਨਾਲ ਉਸ ਵਕਤ ਇਹ ਸ਼ਬਦ ਉਚਾਰਨ ਕੀਤਾ ਮਹਾਰਾਜ ਜੀ ਨੇ, ਕਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮਾਈ ਬਾਪ ਪੁੱਤਰ ਸਭ ਹਰ ਕੇ ਕੀਏ।
ਹੇ ਭਾਈ, ਜੋ ਮਾਤਾ ਹੈ ਅਤੇ ਪਿਤਾ ਹੈ, ਪੁੱਤਰ ਆਦਿਕ ਹੈ, ਸਭ ਹਰੀ ਵਾਹਿਗੁਰੂ ਦੇ ਬਣਾਏ ਹੋਏ ਹੈ। ਸਤਿਗੁਰੂ ਮਹਾਰਾਜ ਸਾਹਿਬ ਦੀ ਮਾਤਾ ਦਾ ਨਾਮ ਦਇਆ ਕੌਰ ਸੀ ਅਤੇ ਪਿਤਾ ਬਾਬਾ ਹਰਦਾਸ ਸੀ। ਇਹ ਮਾਤਾ ਤੇ ਪਿਤਾ ਜਿਹੜੇ ਹਨ ਤੇ ਪੁੱਤਰ ਸਾਹਿਬਜ਼ਾਦੇ ਸਭ ਹਰੀ ਵਾਹਿਗੁਰੂ ਦੇ ਭਾਈ ਪੈਦਾ ਕੀਤੇ ਹੋਏ ਹਨ, ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ। ਇਸੇ ਪ੍ਰਕਾਰ ਮਾਈ ਜੋ ਖਿਮਾ ਹੈ, ਬਾਪੂ ਜੋ ਸੰਤੋਖ ਹੈ, ਪੁੱਤਰ ਜੋ ਗਿਆਨ ਹੈ, ਸਭ ਹਰੀ ਅਕਾਲ ਪੁਰਖ ਨੇ ਪੈਦਾ ਕੀਤੇ ਹਨ, ਦਿੱਤੇ ਦਾਤ ਦਿੱਤੀ ਹੈ।
ਸਭਨਾ ਕਉ ਸੰਬੰਧ ਹਰ ਕਰ ਦੀਏ।
ਸਾਰਿਆਂ ਦਾ ਜਿਹੜਾ ਸੰਬੰਧ ਮਿਲਾਪ ਹੈ, ਸਨ ਸਾਥ ਬੰਧ ਪੁਣਾ ਹੈ, ਸੰਬੰਧੀ ਪੁਣਾ, ਇਹ ਹਰੀ ਨੇ ਬਣਾ ਦਿੱਤਾ ਹੈ।
ਹਮਰਾ ਜੋਰ ਸਭ ਰਹਿਓ ਮੇਰੇ ਵੀਰ।
ਹੇ ਮੇਰੇ ਵੀਰ ਭਰਾਵੋ, ਸਾਡਾ ਜਿਹੜਾ ਜ਼ੋਰ ਵਾ ਇਹਨਾਂ ਦੀ ਕੁਸ਼ਲ ਨੰਦ ਪੁੱਛਣ ਦਾ, ਪਾਲਣਾ ਪੋਸ਼ਣ ਕਰਨ ਦਾ, ਇਹ ਜ਼ੋਰ ਸਾਡਾ ਰਹਿ ਚੁੱਕਾ ਹੈ। ਅਸੀਂ ਹੁਣ ਮਹਾਰਾਜ ਦੇ ਚਰਨਾਂ ਵਿੱਚ ਹੀ ਜੁੜੇ ਹੋਏ ਹਾਂ। ਹੋਰ ਕਿਸੇ ਪ੍ਰਕਾਰ ਦਾ ਜ਼ੋਰ ਸਾਧਨਾ ਦਾ ਜੋ ਕਰਕੇ ਵਿਖਾਉਣਾ ਹੈ ਜਾਂ ਰਿੱਧੀਆਂ ਸਿੱਧੀਆਂ ਦੇ ਨਾਲ ਕਿਸੇ ਨੂੰ ਜਰ ਚੰਗਾ ਤਾਕਤ ਵਾਲਾ ਬਣਾਉਣਾ, ਇਹ ਸਾਡਾ ਜ਼ੋਰ ਰਹਿ ਚੁੱਕਾ ਹੈ।
ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਹੀ।
ਇਹ ਭਾਈ ਸਾਡਾ ਤਨ ਵੀ ਵਾਹਿਗੁਰੂ ਦਾ ਹੈ, ਮਨ ਵੀ ਪਰਮੇਸ਼ਰ ਦਾ ਹੀ ਹੈ, ਅਤੇ ਸਰੀਰ ਜਿਹੜੇ ਇਹ ਪੁੱਤਰ ਧੀਆਂ ਆਦਿ ਇਹ ਵੀ ਸਰੀਰ ਸਾਰੇ ਹਰੀ ਦੇ ਵਾਸੀ ਹੈ। ਸਾਰਿਆਂ ਦੀ ਪਾਲਣਾ ਪਰਮੇਸ਼ਰ ਹੀ ਕਰਨ ਵਾਲਾ ਹੈ। ਹਰੀ ਦਾ ਹੀ ਤਨ ਕਾਰਨ ਦੇਹ ਹੈ, ਹਰੀ ਦਾ ਹੀ ਮਨ ਸੂਖਮ ਦੇਹ ਹੈ, ਹਰੀ ਦਾ ਹੀ ਸਥੂਲ ਸਰੀਰ ਦਿੱਤਾ ਹੋਇਆ, ਸਭ ਸਰੀਰ ਹਰੀ ਦੇ ਹੀ ਵਸ ਹਨਗੇ, ਆਪਣਾ ਨਹੀਂ ਸਾਡਾ ਇਹਦੇ ਵਿੱਚ ਕੋਈ ਹੈ।
ਰਹਾਉ ਭਗਤ ਜਨਾ ਕਉ ਸਰਧਾ ਆਪ ਹਰ ਲਾਈ।
ਰਹਾਉ ਬਸਰਾਮ ਦੇ ਕੇ ਕਹਿੰਦੇ ਨੇ ਜੋ ਭਗਤ ਜਨ ਹਨ ਉਹਨਾਂ ਨੂੰ ਸਰਧਾ ਆਪ ਨੇ ਆਪਦੇ Simran ਭਜਨ ਦੀ ਆਪ ਹੀ ਲਾ ਦਿੱਤੀ ਹੈ।
ਵਿੱਚੇ ਗ੍ਰਸਤ ਉਦਾਸ ਰਹਾਈ।
ਵਿੱਚੇ ਪਰਿਵਾਰ ਦੇ ਰਹਿੰਦਿਆਂ ਹੋਇਆਂ ਜਿਵੇਂ ਕਮਲ ਰਹੇ ਵਿੱਚ ਪਾਣੀ ਹੈ, ਐਉਂ ਲਿਵ ਦੇ ਲਾ ਕੇ ਉਦਾਸ ਰਹਿਣਾ, ਹੁੰਦਿਆਂ ਹੋਇਆਂ ਸਭ ਵਿੱਚ ਚਿੱਤ ਨੂੰ ਉਦਾਸ ਰੱਖਣਾ, ਵਾਹਿਗੁਰੂ ਜੀ ਜੁੜਨਾ ਹੈ।
ਜਬ ਅੰਤਰ ਪ੍ਰੀਤਮ ਹਰ ਸਿਉ ਬਨ ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ।
ਪ੍ਰੀਤ ਪ੍ਰੀਤ ਜਦੋਂ ਅੰਦਰੋਂ ਪ੍ਰੀਤੀ ਅਕਾਲ ਪੁਰਖ ਦੇ ਨਾਲ ਉਹ ਬਣ ਆਉਂਦੀ ਹੈ,
ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਭਾਈ।
ਉਦੋਂ ਭਾਈ ਜੋ ਕੁਛ ਪਰਮੇਸ਼ਰ ਕਰਦਾ ਮੇਰੇ ਵਾਹਿਗੁਰੂ ਨੂੰ ਭਾਉਂਦਾ ਹੈ। ਉਹਦਾ ਵਿਰਾਗ ਵੀ ਸਫਲਾ ਹੈ, ਉਹਦੇ ਵਿਹਾਰ ਵੀ ਸਫਲੇ ਹੈ। ਜੋ ਕੁਝ ਵੀ ਕਰਤੱਵ ਕਰਦਾ ਪਰਉਪਕਾਰ ਵਾਸਤੇ ਮੇਰੇ ਵਾਹਿਗੁਰੂ ਨੂੰ ਭਾ ਜਾਂਦਾ ਹੈ।
ਜਿਤ ਕਾਰੈ ਕੰਮ ਹਮ ਹਰ ਲਾਏ।
ਜਿਸ ਕਾਰ ਸਾਧ ਸੰਗਤ ਦੀ ਟਹਿਲ ਕਰਨ ਵਿੱਚ, ਕੰਮ ਪਰਮੇਸ਼ਰ ਦਾ Simran ਕਰਨ, ਨਿਸ਼ਕਾਮ ਕਰਮ ਕਰਨ 'ਚ, ਸਾਨੂੰ ਹਰੀ ਨੂੰ ਭਗਤੀ ਰੂਪ ਕਾਰ ਵਿੱਚ, ਨਿਸ਼ਕਾਮ ਕਰਮਾਂ ਰੂਪੀ ਕੰਮ 'ਚ ਹਰੀ ਨੇ ਸਾਡੇ ਤੋਂ ਹੀ ਲਾਉਣਾ ਕੀਤਾ ਹੈ।
ਸੋ ਹਮ ਕਰਹਿ ਜੋ ਆਪ ਕਰਾਏ।
ਜੋ ਮਹਾਰਾਜ ਸਾਹਿਬ ਆਪ ਕਰਾਉਂਦੇ ਸੀ ਉਹ ਕਰਤੱਵ ਕਰਦੇ ਹਾਂ, ਆਪਣੇ ਮਤ ਨਹੀਂ ਕੋਈ ਰੱਖਦੇ।
ਜਿਨ ਕੀ ਭਗਤ ਮੇਰੇ ਪ੍ਰਭ ਭਾਈ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੀ ਭਾਵ ਭਗਤੀ ਮੇਰੇ ਵਾਹਿਗੁਰੂ ਅਕਾਲ ਪੁਰਖ ਨੂੰ ਭਾ ਗਈ, ਚੰਗੀ ਲੱਗਿਆ ਹੀ ਹੈ।
ਤੇ ਜਨ ਨਾਨਕ ਰਾਮ ਨਾਮ ਸਮਾਈ।
ਉਹ ਜਨ ਗੁਰੂ ਸਾਹਿਬ ਜੀ ਕਹਿੰਦੇ
ਤੇ ਜਨ ਨਾਨਕ ਰਾਮ ਨਾਮ ਲਿਵ ਲਾਈ।
ਉਹ ਜਨਾਂ ਨੇ ਰਾਮ ਦੇ ਨਾਮ 'ਚ ਬਿਰਤੀ ਨੂੰ ਜੋੜਿਆ ਹੈ, ਭੇਦ ਹੋਇਆ ਵਾਹਿਗੁਰੂ 'ਚ। ਇਹ ਬਚਨ ਗੁਰੂ ਸਾਹਿਬ ਜੀ ਨੂੰ ਵਿਰਾਗ ਦੇ ਵਿੱਚ ਗੁਰੂ ਹਰਿ ਰਾਜ ਸਾਹਿਬ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਅੱਠਵੇਂ ਦਿਨ ਇਹ ਸ਼ਬਦ ਉਚਾਰਨ ਕੀਤਾ। ਜਦੋਂ ਸੰਗਤ ਨੇ ਕਿਹਾ ਬਾਹਰ ਕਿਉਂ ਨਹੀਂ ਮਹਾਰਾਜ ਨਿਕਲਦੇ ਹਨ, ਇਹ ਉਚਾਰਨ ਕੀਤਾ ਸੀ। ਹਾਂਜੀ।